ਦੋਸਤੋ, ਅੱਜ ਤੁਹਾਨੂੰ ਬਣਾਉਣਾ ਦੱਸ ਰਹੇ ਹਾਂ ਜੀ ਲੈਮਨ ਚਿਕਨ, ਔਰ ਲੈਮਨ ਚਿਕਨ ਦਾ ਨਾਂ ਸੁਣ ਕੇ ਤੁਹਾਡੇ ਮੂੰਹ 'ਚ ਪਾਣੀ ਆ ਗਿਆ ਹੋਣਾ। ਬਿਲਕੁਲ ਗਰਮਾ ਗਰਮ ਭਾਫਾਂ ਛੱਡਦਾ ਲੈਮਨ ਚਿਕਨ ਜੋ ਆ, ਇਹ ਤੁਹਾਨੂੰ ਅੱਜ ਬਣਾਉਣਾ ਦੱਸ ਰਹੇ ਹਾਂ ਕਿਸ ਤਰੀਕੇ ਬਣਦਾ ਆ ਤੇ ਕਿਸ ਤਰੀਕੇ ਇਸ ਨੂੰ ਸਰਵ ਵੀ ਕਰਨਾ ਆ, ਉਹ ਤੁਹਾਨੂੰ ਦੱਸਾਂਗੇ। ਸੋ ਸਭ ਤੋਂ ਪਹਿਲਾਂ ਸੋ ਲੈਮਨ ਚਿਕਨ ਬਣਾਉਣ ਦਾ ਤਰੀਕਾ ਕੀ ਆ ਤੇ ਇਸ ਦੇ ਵਿੱਚ ਕਿਹੜਾ ਕਿਹੜਾ ਸਮਾਨ ਪੈਂਦਾ ਆ, ਆਓ ਫਿਰ ਤੁਹਾਨੂੰ ਦਿਖਾਉਂਦੇ ਆ। ਤਾਂ ਦੋਸਤੋ, ਲੈਮਨ ਚਿਕਨ ਦੇ ਵਾਸਤੇ ਜੋ ਸਾਨੂੰ ਚੀਜ਼ਾਂ ਜ਼ਰੂਰੀ ਆ, ਉਹ ਤੁਸੀਂ ਤਸਵੀਰ ਵਿੱਚ ਦੇਖ ਰਹੇ ਹੋ। ਮੈਂ ਇੱਕ ਇੱਕ ਕਰਕੇ ਤੁਹਾਨੂੰ ਗਿਣਾ ਦਿੰਦਾ ਹੈ ਕਿ ਕੀ ਚਾਹੀਦਾ ਹੈ ਸਾਨੂੰ ਲੈਮਨ ਚਿਕਨ ਬਣਾਉਣ ਵਾਸਤੇ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਜਿਹੜਾ ਚਿਕਨ ਆ ਉਹ ਚਾਹੀਦਾ, ਵਧੀਆ ਕਿਸਮ ਦਾ ਚਿਕਨ ਆ, ਸਾਫ਼ ਕੀਤਾ ਹੋਇਆ ਹੋਵੇ। ਔਰ ਉਸ ਤੋਂ ਬਾਅਦ ਜੇ ਲੈਮਨ ਚਿਕਨ ਆ ਤਾਂ ਜ਼ਾਹਿਰ ਆ ਕਿ ਸਭ ਤੋਂ ਪਹਿਲਾਂ ਆਪਾਂ ਨੂੰ ਨਿੰਬੂ ਚਾਹੀਦੇ ਆ। ਨਿੰਬੂ ਦਾ ਰਸ ਆਪਣੇ ਕੋਲੇ ਆ, ਫਿਰ ਆਪਣੇ ਕੋਲੇ ਦਹੀਂ ਹੈ, ਫਿਰ ਆਪਣੇ ਕੋਲੇ ਹਰਾ ਧਨੀਆ ਆ, ਇੱਧਰ ਆਪਣੇ ਕੋਲੇ ਦੇਸੀ ਘਿਓ ਆ, ਔਰ ਖਾਸ ਤੌਰ ਤੇ ਫਿਰ ਜੀਰਾ ਆ, ਕਾਲੀ ਮਿਰਚ ਆ, ਇਲਾਇਚੀ ਛੋਟੀ ਆ, ਲੌਂਗ ਹੈ ਤੇ ਲੂਣ ਹੈ। ਇਸ ਤੋਂ ਇਲਾਵਾ ਆਪਣੇ ਕੋਲੇ ਕੋਰਨ ਫਲੋਰ ਆ ਤੇ ਇਹ ਆਪਾਂ ਜਿਹੜਾ ਕੱਚਾ ਲਸਣ ਹੁੰਦਾ ਆ, ਇਹ ਲਸਣ ਕੱਟਿਆ ਹੋਇਆ, ਫਿਰ ਆਪਣੇ ਕੋਲੇ ਅਦਰਕ ਆਹ ਕੱਟਿਆ ਹੋਇਆ ਤੇ ਇਸ ਤੋਂ ਇਲਾਵਾ ਆਪਣੇ ਕੋਲੇ ਹਰੀਆਂ ਮਿਰਚਾਂ ਆ। ਹੁਣ ਸਭ ਤੋਂ ਪਹਿਲਾਂ ਕੀ ਕਰਨਾ ਹੈ ਕਿ ਆਪਾਂ ਜਿਹੜਾ ਚਿਕਨ ਹੈ ਇਹਨੂੰ ਆਪਾਂ ਕੋਲ ਰੱਖਾਂਗੇ। ਮੈਂ ਤੁਹਾਨੂੰ ਦੱਸਦਾ ਕਿ ਜਦੋਂ ਲੈਮਨ ਚਿਕਨ ਤੁਸੀਂ ਬਣਾਉਣਾ ਹੋਵੇ ਤਾਂ ਇਹਦੇ ਵਿੱਚ ਜਿਹੜੇ ਕੱਟ ਨਾ, ਦੇਖੋ ਇੱਥੇ ਕੱਟ ਲਾਉਣਾ ਜ਼ਰੂਰੀ ਆ। ਥੋੜ੍ਹਾ ਜਿਹਾ ਆਪਾਂ ਕੱਟ ਲਾਵਾਂਗੇ ਕਿਉਂਕਿ ਇਹ ਜਿਹੜੀ ਹੱਡੀ ਹੈ ਨਾ, ਇਹਦੇ ਵਿੱਚ ਦਿੱਕਤ ਇਹ ਹੋ ਸਕਦੀ ਕਿ ਜਦੋਂ ਆਪਾਂ ਕਈ ਵਾਰੀ ਬਣਾਉਂਦੇ ਹਾਂ ਤਾਂ ਉਹ ਸਾਰੀ ਨਿਕਲ ਜਾਂਦੀ ਆ, ਤੇ ਇਸ ਕਰਕੇ ਆਪਾਂ ਇੱਥੇ ਕੱਟ ਲਾਵਾਂਗੇ ਤਾਂ ਕਿ ਕੁਛ ਹੋਵੇ ਨਾ। ਆਹ ਦੇਖੋ, ਇੰਨਾ ਕੱਟ ਲਾਇਆ। ਇਸੇ ਤਰ੍ਹਾਂ ਆਪਾਂ ਇੱਥੇ ਕੱਟ ਲਾਵਾਂਗੇ ਔਰ ਫਿਰ ਆਪਾਂ ਆਹ ਕੱਟ ਜਿਹੜੇ ਆ ਮੈਂ ਪਹਿਲਾਂ ਲਗਾ ਕੇ ਰੱਖੇ ਹੋਏ ਸੀਗੇ। ਫਿਰ ਮੈਂ ਹੋਰ ਦਿਖਾ ਦਿੰਦਾ ਹੈਗਾ। ਤਕਰੀਬਨ ਜਿੰਨਾ ਵੀ ਆਪਣਾ ਕੋਲ ਇਹ ਚਿਕਨ ਹੈ, ਇਹਦੇ 'ਚ ਕੱਟ ਲਾਉਣੇ ਜ਼ਰੂਰੀ ਆ। ਔਰ ਤੁਸੀਂ ਟੇਢੇ ਰੱਖ ਕੇ ਲਾਇਓ, ਸਿੱਧਾ ਨਾ ਲਾਇਓ ਐਂ ਕਰਕੇ, ਇਹਨੂੰ ਟੇਢ ਰੱਖ ਕੇ ਕੱਟ ਲਾਇਓ। ਉਹਦਾ ਰੀਜ਼ਨ ਇਹ ਆ ਕਿ ਜਿਹੜਾ ਕੋਈ ਵੀ ਜਿਹੜਾ ਸਾਡਾ ਮਸਾਲਾ ਆ ਉਹ ਇਹਦੇ ਅੰਦਰ ਤੱਕ ਜਾਵੇ। ਤਾਂ ਇਸੇ ਤਰ੍ਹਾਂ ਜਿੰਨੇ ਵੀ ਪੀਸ ਆ ਉਹਨਾਂ ਸਾਰਿਆਂ ਦੇ ਵਿੱਚ ਆਪਾਂ ਜਿਹੜੇ ਆ ਕੱਟ ਲਾ ਦਾਂਗੇ ਥੋੜ੍ਹੇ ਥੋੜ੍ਹੇ। ਲਓ ਜੀ, ਤਾਂ ਕੱਟ ਲਾ ਕੇ ਆਪਾਂ ਸਾਰੇ ਤਿਆਰ ਕਰ ਲੈਂਦੇ ਹਾਂ। ਲਓ ਜੀ, ਸਾਰੇ ਚਿਕਨ ਦੇ ਵਿੱਚ ਆਪਣੇ ਹੁਣ ਕੱਟ ਆ ਉਹ ਲੱਗ ਚੁੱਕੇ ਆ ਤੇ ਹੁਣ ਇਹਨੂੰ ਵਾਪਸ ਆਪਾਂ ਉਸੇ ਪਤੀਲੇ ਦੇ ਵਿੱਚ ਪਾ ਦਿੰਨੇ ਆ। ਤਾਂ ਹੁਣ ਕੀ ਕਰਨਾ ਆ ਕਿ ਜਦੋਂ ਸਾਰਾ ਚਿਕਨ ਆਪਾਂ ਇਸ ਤਰੀਕੇ ਨਾਲ ਕੱਟ ਲਗਾਉਣ ਤੋਂ ਬਾਅਦ ਪਾ ਦਿਆਂਗੇ, ਹੁਣ ਇਹਦੇ ਉੱਤੇ ਆਪਾਂ ਕੀ ਕਰਨਾ ਆ, ਜਿਹੜਾ ਲੂਣ ਹੈ ਉਹ ਪਾਉਣਾ ਆ। ਹੁਣ ਇਹਦੇ ਵਿੱਚ ਘੱਟੋ ਘੱਟ ਆਪਾਂ ਜਿਹੜਾ ਲੂਣ ਉੱਤੇ ਛਿੜਕ ਦਿਆਂਗੇ ਇਸ ਤਰੀਕੇ ਨਾਲ। ਤੇ ਲੂਣ ਛਿੜਕ ਕੇ ਇਹਦੇ ਉੱਤੇ ਮੈਂ ਨਿੰਬੂ ਦਾ ਰਸ ਜਿਹੜਾ ਸੀ ਉਹ ਪਹਿਲਾਂ ਹੀ ਕੱਢ ਕੇ ਰੱਖਿਆ ਸੀਗਾ। ਨਿੰਬੂ ਦਾ ਰਸ ਜਿਹੜਾ ਨਾ ਇਹ ਸਾਰਾ ਇਹਦੇ ਉੱਤੇ ਜਿਹੜਾ ਆ ਪਾ ਦਿਆਂਗੇ। ਤੇ ਹੁਣ ਕੀ ਕਰਾਂਗੇ, ਹੁਣ ਆਪਾਂ ਇਹਨੂੰ ਹੱਥ ਨਾਲ ਮਿਕਸ ਕਰ ਲਾਂਗੇ।
ਇਹਨੂੰ ਸਾਰੇ ਨੂੰ ਤੁਸੀਂ ਰਲਾ ਦੇਣਾ ਹੈ ਤਾਂ ਕਿ ਜਿਹੜਾ ਨਿੰਬੂ ਦਾ ਜੂਸ ਆ ਇਹਨੇ ਸਾਰਿਆਂ ਦੇ ਉੱਤੇ ਹੋ ਜੇ, ਇਹ ਜੂਸੀ ਵੀ ਤਾਂ ਹੀ ਬਣੂਗਾ। ਲਓ ਜੀ, ਸਾਰੇ ਚਿਕਨ ਦੇ ਉੱਤੇ ਨਿੰਬੂ ਦਾ, ਇਹਨੂੰ ਮੈਂ ਜਰਾ ਇੱਥੇ ਰੱਖ ਕੇ ਤੁਹਾਨੂੰ ਦਿਖਾ ਦਿਆਂ। ਲਓ, ਇੱਥੇ ਆ ਗਏ। ਹੁਣ ਸਾਰੇ ਉੱਤੇ ਜਿਹੜਾ ਲੂਣ ਆ ਤੇ ਇਹ ਇਹਨੂੰ ਰੱਖ ਕੇ, ਲਓ, ਇਹਨੂੰ ਆਪਾਂ ਹੁਣ ਕੀ ਕਰਦੇ ਹਾਂ, ਇਹਨੂੰ ਰੱਖ ਦਿੰਦੇ ਹਾਂ ਆਪਾਂ ਜਰਾ ਸਾਈਡ ਦੇ ਉੱਤੇ ਤੇ ਉਸ ਤੋਂ ਬਾਅਦ ਆਪਾਂ ਅਗਲੇ ਪਾਸੇ ਆਉਂਦੇ ਹਾਂ। ਲਓ, ਇਹਨੂੰ ਹੁਣ ਆਪਾਂ ਕੀ ਕਰਨਾ ਹੈ, ਇਹ ਸਾਰਾ ਜਿਹੜਾ ਲੂਣ ਤੇ ਨਿੰਬੂ ਲੱਗ ਗਿਆ ਆ, ਇਹਨੂੰ ਆਪਾਂ ਸਿਰਫ ਵੀਹ ਮਿੰਟਾਂ ਵਾਸਤੇ ਪਾਸੇ ਰੱਖ ਦਿੰਦੇ ਹਾਂ। ਹੁਣ ਆਪਾਂ ਕੀ ਕਰਨਾ ਆ, ਹੁਣ ਆਪਾਂ ਇਹ ਕਰਾਂਗੇ ਕਿ ਜਿਹੜਾ ਮਿਕਸੀ ਗ੍ਰਾਈਂਡਰ ਆ ਇਹਦੇ ਵਿੱਚ ਆਪਾਂ ਜਿਹੜਾ ਆ ਮਸਾਲਾ ਤਿਆਰ ਕਰ ਲਈਏ ਜਿਹੜਾ ਆਪਾਂ ਚਿਕਨ ਦੇ ਉੱਤੇ ਪਾਉਣਾ ਆ। ਲਓ ਜੀ, ਹੁਣ ਆਪਾਂ ਕੀ ਕਰਾਂਗੇ, ਹੁਣ ਆਪਾਂ ਜਿਹੜਾ ਮਸਾਲਾ ਆ ਗੈਸ ਬਾਲਾਂਗੇ ਤੇ ਆਪਾਂ ਇਹਦੇ ਵਿੱਚੋਂ ਜੀਰਾ ਜਿਹੜਾ ਆ ਉਹ ਵਿੱਚ ਪਾ ਦਿਆਂਗੇ। ਜੀਰਾ ਪਾ ਦੇਣਾ ਤੁਸੀਂ। ਫਿਰ ਇਹਦੇ ਵਿੱਚ ਤੁਸੀਂ ਜੋ ਆ ਕਾਲੀ ਮਿਰਚ ਪਾ ਦੇਣੀ ਆ, ਕਿਉਂਕਿ ਆਪਣਾ ਇਹ ਚਿਕਨ ਜਿਹੜਾ ਆ ਉਹ ਡੇਢ ਕਿੱਲੋ ਦੇ ਕਰੀਬ ਹੈਗਾ ਆ। ਇਹਦੇ ਵਿੱਚ ਆਪਾਂ ਕਾਲੀ ਮਿਰਚ ਜਿਹੜੀ ਆ ਉਹ ਪਾ ਦਿਆਂਗੇ। ਔਰ ਇਸ ਤੋਂ ਇਲਾਵਾ ਜਿਹੜੇ ਆ ਤੁਸੀਂ ਇਹਦੇ ਵਿੱਚ ਲੌਂਗ, ਜੋ ਤੁਸੀਂ ਦੇਖ ਰਹੇ ਹੋ ਮੇਰੇ ਹੱਥ ਵਿੱਚ ਲੌਂਗ ਜਿਹੜੇ ਆ, ਚਾਰ ਪੰਜ ਲੌਂਗ ਪਾ ਦਿਓ। ਤੇ ਇਸੇ ਤਰ੍ਹਾਂ ਹੀ ਇਹਦੇ ਵਿੱਚ ਚਾਰ ਪੰਜ ਜਿਹੜੀਆਂ ਕਾਲੀਆਂ ਮਿਰਚਾਂ, ਆਹ ਹਰੀਆਂ ਇਲਾਇਚੀਆਂ, ਹਰੀਆਂ ਇਲਾਇਚੀਆਂ। ਰਿਪੀਟ ਰਿਪੀਟ ਕਰਾਂਗੇ, ਚੱਲ ਰਹਿਣ ਦੇ ਪਾ ਗਿਆ, ਇਹ ਕੀਤਾ ਜਾਵੇ ਯਾਰ, ਖੜ ਜਾ। ਅੱਛਾ, ਉੱਠੋ। ਲੌਂਗ ਪਾਉਣ ਤੋਂ ਬਾਅਦ ਜੀ ਹੁਣ ਇਹਦੇ ਵਿੱਚ ਆਪਾਂ ਚਾਰ ਪੰਜ ਜਿਹੜੀਆਂ ਇਲਾਇਚੀਆਂ ਉਹ ਪਾ ਦਿਆਂਗੇ ਤੇ ਇਹਨੂੰ ਜਰਾ ਆਪਾਂ ਹੁਣ ਮੱਠੀ ਜਿਹੀ ਅੱਗ ਦੇ ਉੱਤੇ ਭੁੰਨ ਲਵਾਂਗੇ। ਮੈਂ ਇੱਕ ਵਾਰੀ ਫੇਰ ਦੱਸ ਦੇਣਾ ਚਾਹੁੰਦਾ ਹਾਂ ਕਿ ਇਹ ਮਸਾਲਾ ਜਿਹੜਾ ਆ ਇਹ ਲੈਮਨ ਚਿਕਨ ਦੇ ਉੱਤੇ ਪੈਣਾ, ਜਿਸ ਵਿੱਚ ਕਾਲੀ ਮਿਰਚ ਹੈ ਤੇ ਚਾਰ ਕੁ ਚਮਚੇ ਤੁਸੀਂ ਕਾਲੀ ਮਿਰਚ ਦੇ ਆ, ਔਰ ਇਹਦੇ ਵਿੱਚ ਸਿਰਫ ਅੱਧਾ ਕੁ ਚਮਚਾ ਜੀਰਾ ਆ ਤੇ ਪੰਜ ਛੇ ਲੌਂਗ ਆ ਤੇ ਪੰਜ ਛੇ ਇਹਦੇ ਵਿੱਚ ਹਰੀਆਂ ਇਲਾਇਚੀਆਂ ਆ। ਲਓ, ਹੁਣ ਇਹ ਜਿਹੜਾ ਹੈ ਆਪਣਾ ਹਲਕਾ ਜਿਹਾ ਇਹ ਰੋਸਟਡ ਹੋ ਗਿਆ। ਹੁਣ ਇਹਨੂੰ ਕਰਾਂਗੇ ਆਪਾਂ ਬੰਦ ਤੇ ਮਿਕਸੀ ਆਪਣੀ ਕਰਾਂਗੇ ਚਾਲੂ ਤੇ ਇਹਦੇ ਵਿੱਚ ਆਪਾਂ ਇਹਨੂੰ ਲਵਾਂਗੇ ਪੀਸ। ਲਓ ਜੀ, ਲਓ ਜੀ, ਹੁਣ ਇਹਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ।
ਲਓ ਜੀ, ਮਸਾਲਾ ਆਪਣਾ ਬਹੁਤ ਖੁਸ਼ਬੂਦਾਰ ਮਜ਼ੇਦਾਰ ਮਸਾਲਾ ਜਿਹੜਾ ਹੈ ਉਹ ਤਿਆਰ ਹੋ ਗਿਆ। ਹੁਣ ਇਹਨੂੰ ਆਪਾਂ ਜਿਹੜਾ ਆ ਕੱਢ ਲਵਾਂਗੇ ਜੀ। ਸਾਰੇ ਮਸਾਲੇ ਨੂੰ ਆਪਾਂ ਇਹਦੇ ਵਿੱਚ ਕੱਢ ਲਵਾਂਗੇ ਕਟੋਰੇ ਦੇ ਵਿੱਚ। ਲਓ ਜੀ, ਮਸਾਲਾ ਨਿਕਲ ਗਿਆ। ਹੁਣ ਇਹਨੂੰ ਆਪਾਂ ਹੋਰ ਕੰਮ ਵੀ ਲਿਆਉਣਾ ਹੈ। ਹੁਣ ਆਪਾਂ ਕੀ ਕਰਨਾ ਹੈ, ਜਦੋਂ ਇਹਨੂੰ ਪੀਸ ਲਿਆ ਤੇ ਇਸ ਤੋਂ ਬਾਅਦ ਜਿਹੜਾ ਬਾਕੀ ਦਾ ਸਮਾਨ ਜਿਹੜੀ ਆਪਾਂ ਹੁਣ ਇਹਦੇ ਵਿੱਚ ਜਿਸ 'ਚ ਇਹਨੂੰ ਮੈਰੀਨੇਟ ਕਰਨਾ, ਤੇ ਆਪਾਂ ਕੀ ਕਰਾਂਗੇ, ਜਿਹੜਾ ਅਦਰਕ ਹੈ ਮੈਂ ਦੱਸ ਦੇਣਾ। ਹੁਣ ਆਪਾਂ ਅਦਰਕ ਤੇ ਮਿਰਚਾਂ ਤੇ ਲਓ ਜੀ, ਇਹਨੂੰ ਸਾਰਿਆਂ ਨੂੰ ਰਗੜ ਲਾਂਗੇ ਆਪਾਂ। ਇਸ ਤੋਂ ਇਲਾਵਾ ਹੁਣ ਆਪਾਂ ਇਹਦੇ ਵਿੱਚ ਮਿਰਚਾਂ ਜਿਹੜੀਆਂ ਨੂੰ ਪਾ ਦਿਆਂਗੇ। ਲਓ ਜੀ, ਤਿੱਖਾਪਣ ਤੁਸੀਂ ਦੇਖਣਾ ਹੈ ਕਿ ਤੁਸੀਂ ਕਿੱਦਾਂ ਦੀ ਜਿਹੜੀ ਆ ਪਾਉਣੀ ਹੈ। ਤੇ ਇਹ ਜਿਹੜਾ ਲਸਣ ਸੀ ਕੱਚਾ ਆਪਣੇ ਕੋਲੇ ਉਹ ਆ, ਉਹ ਮੈਂ ਇਹਦੇ ਵਿੱਚ ਪਾ ਰਿਹਾ। ਤੇ ਹੁਣ ਆਪਾਂ ਇਹਦੇ ਵਿੱਚ ਹੋਰ ਕੁਛ ਨਹੀਂ ਪਾਉਣਾ, ਇਹ ਤਿੰਨ ਚੀਜ਼ਾਂ ਹੀ ਪਾਉਣੀਆਂ ਆ। ਇਹਦੇ 'ਚ ਕੋਈ ਟਮਾਟਰ ਨਹੀਂ ਪੈਂਦਾ, ਕੋਈ ਹੋਰ ਕੁਛ ਨਹੀਂ ਪੈਂਦਾ। ਤੇ ਆਪਾਂ ਇਹਨੂੰ ਵੀ ਉਸੇ ਕਾਲੀ ਮਿਰਚ ਵਾਲੇ ਗ੍ਰੈਂਡਰ 'ਚ ਹੀ ਗ੍ਰੈਂਡ ਕਰ ਲੈਂਦੇ ਹਾਂ। ਲਓ ਜੀ, ਲਓ ਜੀ, ਬਹੁਤ ਵਧੀਆ ਚਟਨੀ ਆਪਣੀ ਜਿਹੜੀ ਆ ਉਹ ਤਿਆਰ ਹੋ ਗਈ ਆ ਔਰ ਮਜ਼ੇਦਾਰ ਹੈ। ਹੁਣ ਆਪਾਂ ਇਹਨੂੰ ਜਿਹੜਾ ਆ ਕੱਢ ਲਵਾਂਗੇ ਕਟੋਰੀ ਦੇ ਵਿੱਚ। ਲਓ ਜੀ, ਤੁਸੀਂ ਦੇਖੋ ਕਿ ਕਿੰਨੀ ਮਜ਼ੇਦਾਰ ਜਿਹੜੀ ਚਟਨੀ ਹੈ ਉਹ ਤਿਆਰ ਹੋ ਗਈ ਹੈ, ਜਿਹਦੇ ਵਿੱਚ ਹਰੀ ਮਿਰਚ ਵੀ ਹੈ ਔਰ ਤਾਜ਼ਾ ਤਾਜ਼ਾ ਆਪਣੇ ਕੋਲੇ ਲਸਣ ਸੀਗਾ ਉਹ ਆ ਇਹਦੇ ਵਿੱਚ, ਠੀਕ ਹੈ ਜੀ। ਔਰ ਨਾਲ ਫਿਰ ਆਪਣੇ ਕੋਲੇ ਅਦਰਕ ਹੋ ਗਿਆ। ਤੋ ਇਸ ਤਰੀਕੇ ਨਾਲ ਸਾਰਾ ਮਸਾਲਾ ਜਿਹੜਾ ਹੈ ਉਹ ਆਪਾਂ ਇੱਥੇ ਪਾ ਦੇਣਾ। ਲਓ ਜੀ, ਹੁਣ ਇਹ ਆਪਣਾ ਹੋ ਗਿਆ ਤੇ ਇਹਦੇ ਵਿੱਚੋਂ ਆਪਾਂ ਜਿਹੜਾ ਹੈ ਇਹਨੂੰ ਉਂਗਲ ਨਾਲ ਕੱਢ ਲਵਾਂਗੇ।
ਹੁਣ ਇਸ ਤੋਂ ਬਾਅਦ ਆਪਾਂ ਕੀ ਕਰਨਾ ਹੈ, ਜਦੋਂ ਇਹਨੂੰ ਆਪਾਂ ਇਸ ਤਰੀਕੇ ਨਾਲ ਤਿਆਰ ਕਰ ਲਿਆ, ਹੁਣ ਆਪਣੇ ਕੋਲ ਜਿਹੜਾ ਦਹੀਂ ਪਿਆ ਆ, ਦਹੀਂ ਜਿਹੜਾ ਹੈ ਕਦੇ ਵੀ ਆਪਾਂ ਸਿੱਧਾ ਨਹੀਂ ਇਹਨੂੰ ਪਾਉਣਾ ਗਾ। ਹੁਣ ਦਹੀਂ ਨੂੰ ਕੀ ਕਰਾਂਗੇ ਆਪਾਂ, ਦਹੀਂ ਕਿਉਂਕਿ ਡਲੀਆਂ ਵਾਲਾ ਆ, ਫੁੱਟੀਆਂ ਵਾਲਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਤੇ ਫੁੱਟੀਆਂ ਵਾਲੇ ਇਸ ਦਹੀਂ ਨੂੰ ਪਹਿਲਾਂ ਆਪਾਂ ਜਿਹੜਾ ਹੈ ਘੋਲ ਲਾਂਗੇ, ਇਹਦੀਆਂ ਫੁੱਟੀਆਂ ਮਾਰ ਲਵਾਂਗੇ, ਕਿਉਂਕਿ ਇਸ ਤੋਂ ਬਾਅਦ ਜਿਹੜਾ ਅਗਲਾ ਪੜਾਅ ਆ ਉਹ ਦਹੀਂ ਵਾਲਾ ਆ। ਲਓ ਜੀ, ਦਹੀਂ ਆਪਣਾ ਬਿਲਕੁਲ ਤਿਆਰ ਹੋ ਗਿਆ ਹੈ। ਇਹਦੀ ਜਿਹੜੀ ਫੁੱਟੀ ਆ ਉਹ ਮਰ ਚੁੱਕੀ ਹੈ, ਇਹਨੂੰ ਆਪਾਂ ਰੱਖ ਦਿੰਦੇ ਸਾਈਡ ਦੇ ਉੱਤੇ। ਤੇ ਇਸ ਤੋਂ ਬਾਅਦ ਹੁਣ ਆਪਾਂ ਦੋਸਤੋ ਲਓ, ਹੁਣ ਆਪਾਂ ਨੂੰ ਵੀਹ ਮਿੰਟ ਹੋ ਚੁੱਕੇ ਆ ਜਿਹੜੇ ਚਿਕਨ ਦੇ ਉੱਤੇ ਆਪਾਂ ਨਿੰਬੂ ਦਾ ਰਸ ਤੇ ਲੂਣ ਪਾਇਆ ਸੀਗਾ, ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਆ, ਕਿਉਂਕਿ ਇਹਦਾ ਪਾਉਣ ਦਾ ਕਾਰਨ ਇਹ ਹੁੰਦਾ ਕਿ ਅੰਦਰ ਤੱਕ ਜਿਹੜਾ ਇੱਕ ਤਾਂ ਇਹ ਨਰਮ ਹੋ ਜਾਵੇ ਤੇ ਇੱਕ ਬਣਾਉਣ ਦੇ ਵਿੱਚ ਇਹਨੂੰ ਔਖਿਆਈ ਨਾ ਹੋਵੇ। ਲਓ ਜੀ, ਹੁਣ ਨਾ ਆਪਾਂ ਕੀ ਕਰਨਾ ਹੈ, ਇਹ ਇਹਦੇ ਵਿੱਚ ਨਾ ਕਾਫੀ ਮੈਂ ਥੱਲੇ ਤੁਹਾਨੂੰ ਦਿਖਾਉਣਾ ਚਾਹੁੰਦਾ, ਜਦੋਂ ਤੁਸੀਂ ਥੱਲੇ ਕੱਢੋਗੇ ਤਾਂ ਕਾਫੀ ਸਾਰਾ ਜਿਹੜਾ ਪਾਣੀ ਆ ਉਹ ਥੱਲੇ ਆ ਜਾਂਦਾ, ਇਹਨੂੰ ਆਪਾਂ ਵਿੱਚ ਰੱਖਣਾ ਨਹੀਂ। ਹੁਣ ਜਿਹੜਾ ਦਹੀਂ ਆਪਾਂ ਤਿਆਰ ਕੀਤਾ ਨਾ, ਇਹਨੂੰ ਮੈਂ ਦਹੀਂ ਨੂੰ ਚੱਕਦਾ ਹਾਂ ਤੇ ਦਹੀਂ ਦੇ ਵਿੱਚ ਆਪਾਂ ਜਿਹੜਾ ਸਾਰਾ ਚਿਕਨ ਉਹ ਪਾਵਾਂਗੇ। ਲਓ ਜੀ, ਲਓ ਜੀ, ਸਾਰਾ ਦਹੀਂ ਜਿਹੜਾ ਆ ਉਹ ਕੱਢ ਲਾਂਗੇ। ਠੀਕ ਹੈ, ਕੱਢਣ ਤੋਂ ਬਾਅਦ ਇੱਕ ਮਿੰਟ, ਕੱਪੜਾ ਵੀ ਖਰਾਬ ਹੋ ਗਿਆ ਸਾਰਾ ਕੰਮ। ਲਓ ਜੀ, ਇਹ ਸਾਰਾ ਕੱਢ ਦਿੱਤਾ। ਹੁਣ ਆਪਾਂ ਕੀ ਕਰਨਾ ਆ, ਇਸ ਤੋਂ ਬਾਅਦ ਇਹਨੂੰ ਸਾਈਡ 'ਤੇ ਰੱਖ ਦਿੰਦੇ ਆ। ਹੁਣ ਜਿਹੜਾ ਮਸਾਲਾ ਆਪਣੇ ਕੋਲ ਦੋਸਤੋ ਤਿਆਰ ਸੀ ਨਾ, ਉਹ ਵਾਲਾ, ਉਹ ਸਾਰਾ ਆਪਾਂ ਇਹਦੇ 'ਤੇ ਪਾ ਦੇਣਾ ਹੈ। ਲਓ ਜੀ, ਤੇ ਇਹਨੂੰ ਆਪਾਂ ਹੁਣ ਕੀ ਕਰਾਂਗੇ, ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਰਲਾ ਦਿਆਂਗੇ। ਲਓ, ਤਾਂ ਕਿ ਸਾਰੇ ਟੁਕੜਿਆਂ ਨੂੰ ਇਹ ਸਾਰਾ ਮਸਾਲਾ ਜਿਹੜਾ ਆ ਬਹੁਤ ਵਧੀਆ ਤਰੀਕੇ ਨਾਲ ਲੱਗ ਜਾਵੇ।
ਤੇ ਹੁਣ ਇਹਨੂੰ ਆਪਾਂ ਮਿਲਾ ਕੇ ਸਾਰੇ ਚਿਕਨ ਨੂੰ ਇਹਨੂੰ ਆਪਾਂ ਅੱਧੇ ਘੰਟੇ ਵਾਸਤੇ ਰੱਖ ਦੇਣਾ। ਤੁਸੀਂ ਇਹਨੂੰ ਫਰਿੱਜ ਵਿੱਚ ਵੀ ਰੱਖ ਸਕਦੇ ਹੋ ਤੇ ਠੰਡ ਆ ਤਾਂ ਤੁਸੀਂ ਇਹਨੂੰ ਬਾਹਰ ਉਸ ਤਰੀਕੇ ਵੀ ਰੱਖ ਸਕਦੇ। ਅੱਧਾ ਘੰਟਾ ਆਪਾਂ ਇਹਨੂੰ ਰੱਖਣਾ ਹੈ, ਇਸ ਤੋਂ ਬਾਅਦ ਫਿਰ ਆਪਾਂ ਇਹਨੂੰ ਬਣਾਵਾਂਗੇ। ਲਓ ਜੀ, ਇਹ ਹੁਣ ਆਪਣਾ ਬਿਲਕੁਲ ਤਿਆਰ ਬਰ ਤਿਆਰ ਹੋ ਗਿਆ। ਆਪਾਂ ਮੈਰੀਨੇਟ ਕਰਕੇ ਰੱਖਿਆ ਸੀ ਇਹਨੂੰ ਦਹੀਂ ਤੇ ਜਿਹੜਾ ਅਦਰਕ ਦਾ ਜਿਹੜਾ ਆਪਾਂ ਪੇਸਟ ਸੀਗਾ, ਵਿੱਚ ਹਰੀ ਮਿਰਚ ਸੀਗੀ, ਵਿੱਚ ਲਸਣ ਸੀਗਾ। ਤਾਂ ਹੁਣ ਇਹ ਬਿਲਕੁਲ ਤਿਆਰ ਬਰ ਤਿਆਰ ਆ। ਹੁਣ ਆਪਾਂ ਕੀ ਕਰਾਂਗੇ, ਹੁਣ ਗੈਸ ਬਾਲਾਂਗੇ ਤੇ ਇਹਦੇ ਉੱਤੇ ਆਪਾਂ ਹੁਣ ਕੜਾਹੀ ਰੱਖਾਂਗੇ। ਕੜਾਹੀ ਰੱਖ ਕੇ ਹੁਣ ਇਹਦੇ ਵਿੱਚ ਆਪਾਂ ਪਾਉਣਾ ਜੀ ਸਭ ਤੋਂ ਪਹਿਲਾਂ ਦੇਸੀ ਘਿਓ। ਤੁਸੀਂ ਮੱਖਣ ਵੀ ਪਾ ਸਕਦੇ ਹੋ, ਆਪਣੇ ਕੋਲ ਦੇਸੀ ਘਿਓ ਆ ਜੀ ਵਧੀਆ, ਤੇ ਆਪਾਂ ਦੇਸੀ ਘਿਓ ਪਾਉਣਾ ਹੈਗਾ ਅੱਧੀ ਕੁ ਕੜਛੀ, ਕਿਉਂਕਿ ਚਿਕਨ ਵਿੱਚ ਕਾਫੀ ਘਿਓ ਹੁੰਦਾ, ਫਿਰ ਲੋੜ ਨਹੀਂ ਹੁੰਦੀ ਕਿ ਬਹੁਤਾ ਤੁਸੀਂ ਪਾਉਣ ਦੀ ਇਹਦੇ 'ਚ। ਤੇ ਇਹ ਪਾ ਕੇ ਇਹ ਹੁਣ ਮੈਲਟ ਹੋ ਰਿਹਾ। ਤੇ ਇਹਦੇ ਵਿੱਚ ਆਪਾਂ ਪਾ ਦਿਆਂਗੇ ਜਨਾਬ ਦੋ ਬੇ ਲੀਫ ਜਿਹੜੇ ਆ ਉਹ ਪਾ ਦੇਣੇ ਆ, ਤੇ ਇਸ ਤੋਂ ਇਲਾਵਾ ਅਸੀਂ ਇਹਦੇ ਵਿੱਚ ਇਲਾਇਚੀਆਂ ਪਾ ਦੇਣੀਆਂ ਦੋ ਤਿੰਨ। ਇਹ ਪਾਉਣ ਤੋਂ ਬਾਅਦ ਹੁਣ ਕੀ ਕਰਨਾ ਹੈ ਕਿ ਆਪਾਂ ਨੂੰ ਲਓ ਜੀ, ਇਹਨੂੰ ਹੁਣ ਹਲਕਾ ਜਿਹਾ ਸੇਕਾ ਆਪਣਾ ਲੱਗ ਗਿਆ। ਹੁਣ ਆਪਾਂ ਕੀ ਕਰਨਾ ਹੈ, ਇਹ ਜਿਹੜਾ ਸਾਰਾ ਮੈਰੀਨੇਟ ਕੀਤਾ ਹੋਇਆ ਚਿਕਨ ਉਹ ਇਹਦੇ ਵਿੱਚ ਪਾ ਦਿਆਂਗੇ, ਆਰਾਮ ਨਾਲ ਪਾ ਦੇਣਾ ਤੁਸੀਂ। ਲਓ ਜੀ, ਸਾਰਾ ਜਿਹੜਾ ਦਹੀਂ ਆ ਉਹ ਕੱਢ ਲੈਣਾ ਇਹਦੇ ਵਿੱਚੋਂ, ਕੁਛ ਨਹੀਂ ਛੱਡਣਾ। ਹਲਕਾ ਜਿਹਾ ਬੇਸ਼ੱਕ ਇਹ 'ਚ ਨਾ ਪਾਣੀ ਪਾ ਕੇ ਆਪਾਂ ਘੋਲ ਜਿਹੜਾ ਉਹ ਪਾ ਦਾਂਗੇ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਘੋਲ ਕੇ ਤੇ ਇਹਨੂੰ ਵੀ ਪਾ ਦਿਓ। ਹੁਣ ਜਰਾ ਤੁਸੀਂ ਆਹ ਦੇਖਿਓ, ਇਹਦੇ ਆਸੇ ਪਾਸਿਆਂ ਦੇ ਘਿਓ ਜਿਹੜਾ ਆ ਕਿਸ ਤਰੀਕੇ ਨਾਲ ਆ ਰਿਹਾ ਸਾਰਾ। ਤੇ ਹੁਣ ਇਹਨੂੰ ਆਪਾਂ ਕੋਈ ਬਹੁਤੀ ਕੜਛੀ ਨਹੀਂ ਮਾਰਨੀ। ਹੁਣ ਇਹਦੇ ਵਿੱਚ ਜਿਵੇਂ ਉਬਾਲਾ ਆਊਗਾ ਆਪਾਂ ਨੂੰ ਪਤਾ ਲੱਗ ਜਾਊ।
ਤੁਸੀਂ ਦੇਖ ਰਹੇ ਹੋ ਇਹਦੇ ਵਿੱਚ ਜਿਹੜਾ ਉਬਾਲਾ ਆ ਉਹ ਆਉਣਾ ਸ਼ੁਰੂ ਹੋ ਗਿਆ। ਤਾਂ ਹੁਣ ਆਪਾਂ ਨੇ ਇਸੇ ਦਰਮਿਆਨ ਕੀ ਕਰਨਾ ਹੈ, ਇਹਦੇ ਵਿੱਚ ਹੁਣ ਲੂਣ ਵੀ ਪਾ ਦਿਆਂਗੇ ਆਪਾਂ। ਹੁਣ ਇਹ 'ਚ ਆਪਾਂ ਪਾਵਾਂਗੇ ਲੂਣ ਤਾਂ ਕਿ ਇਹ ਹੋਰ ਵਧੀਆ ਹੋ ਜੇ, ਸੈੱਟ ਹੋ ਜੇ। ਅਤੇ ਉਸ ਤੋਂ ਬਾਅਦ ਫਿਰ ਆਪਾਂ ਇਹਦੇ 'ਚ ਪਾਵਾਂਗੇ ਜਿਹੜਾ ਮਸਾਲਾ ਆਪਾਂ ਪੀਸ ਕੇ ਰੱਖਿਆ ਨਾ, ਉਹ ਸਾਰਾ ਨਹੀਂ ਪਾਉਣਾ, ਇਹ 'ਚ ਆਪਾਂ ਅੱਧਾ ਪਾਵਾਂਗੇ ਤਾਂ ਕਿ ਇਹ ਵਿੱਚ ਰਚ ਮਿਚ ਵੀ ਜਾਵੇ। ਲਓ ਜੀ, ਮਸਾਲਾ ਪਾ ਦਿੱਤਾ ਆਪਾਂ ਅਤੇ ਇਹਨੂੰ ਹੁਣ ਜਿਹੜਾ ਰਲਾ ਦਿਆਂਗੇ। ਔਰ ਇੱਕ ਚੀਜ਼ ਖਿਆਲ ਰੱਖਿਓ ਕਿ ਹੁਣ ਆਪਾਂ ਇਹਨੂੰ ਕੀ ਕਰਨਾ ਹੈ, ਇਹਦੇ 'ਚੋਂ ਕੋਈ ਬਾਹਲੀ ਕੜਛੀ ਨਹੀਂ ਮਾਰਨੀ, ਕਿਉਂਕਿ ਜਿਹੜਾ ਪੀਸ ਆ ਤੁਹਾਡੇ ਇਹ ਫਿਰ ਟੁੱਟ ਜਾਣਗੇ। ਅਤੇ ਹੁਣ ਬਸ ਇਸੇ ਤਰ੍ਹਾਂ ਆਪਾਂ ਇਹਨੂੰ ਬਿਲਕੁਲ ਰਲਾ ਕੇ ਅਤੇ ਇਹਨੂੰ ਹੁਣ ਆਪਾਂ ਢੱਕ ਦੇਣਾ ਹੈ। ਢੱਕ ਕੇ ਆਪਾਂ ਵੀਹ ਪੱਚੀ ਮਿੰਟਾਂ ਲਈ ਢੱਕ ਦੇਣਾ ਹੈ ਅਤੇ ਇਹਦੇ 'ਚ ਫਿਰ ਇਹ ਜਿਹੜਾ ਸਾਰਾ ਦਹੀਂ ਹੈ ਉਹ ਸੁੱਕ ਜੂਗਾ। ਹੁਣ ਆਪਾਂ ਇਹਨੂੰ ਢੱਕ ਦਿੰਦੇ ਹਾਂ। ਲਓ ਜੀ, ਹੁਣ ਆਪਾਂ ਇਹਨੂੰ ਢੱਕ ਕੇ ਇਹਨੂੰ ਪਕਾਉਂਦੇ ਹਾਂ ਅਤੇ ਵੀਹ ਪੱਚੀ ਮਿੰਟਾਂ ਤੱਕ ਫਿਰ ਇਹਨੂੰ ਦੇਖਦੇ ਹਾਂ। ਲਓ ਜੀ, ਹੁਣ ਆਪਾਂ ਦੇਖਦੇ ਹਾਂ ਕਿ ਕਿੱਥੋਂ ਤੱਕ ਪਹੁੰਚ ਗਿਆ। ਲਓ ਜੀ, ਪਾਣੀ ਆਪਣਾ ਬਿਲਕੁਲ ਹੁਣ ਜਿਹੜਾ ਆ ਸੁੱਕ ਚੁੱਕਿਆ ਹੈ। ਮੈਂ ਤੁਹਾਨੂੰ ਦਿਖਾਉਣਾ ਅਤੇ ਬਹੁਤ ਵਧੀਆ ਇਹ ਚੀਜ਼ ਜਿਹੜੀ ਆ ਉਹ ਤਿਆਰ ਹੋ ਰਹੀ ਆ। ਹੁਣ ਆਪਾਂ ਕੀ ਕਰਾਂਗੇ, ਇਹ 'ਤੇ ਜਲਦੀ ਜਲਦੀ ਜਿਹੜਾ ਹੈਗਾ ਨਿੰਬੂ ਲਵਾਂਗੇ, ਕਿਉਂਕਿ ਨਿੰਬੂ ਜਿਹੜਾ ਆ ਲੈਮਨ ਚਿਕਨ ਆਪਾਂ ਬਣਾ ਰਹੇ ਹਾਂ, ਤੇ ਇਹਨੂੰ ਕੱਟਾਂਗੇ ਔਰ ਕੱਟ ਕੇ ਇਹਦੇ ਉੱਤੇ ਆਪਾਂ ਜਲਦੀ ਜਲਦੀ ਪਾ ਦਿਆਂਗੇ। ਲਓ ਜੀ, ਲੈਮਨ ਚਿਕਨ ਤਾਂ ਫਿਰ ਜ਼ਾਹਿਰ ਹੈ ਕਿ ਘੱਟੋ ਘੱਟ ਹੁਣ ਆਪਾਂ ਕੀ ਕਰਾਂਗੇ, ਇਹ 'ਚ ਥੋੜ੍ਹਾ ਜਿਹਾ ਪਾਣੀ ਵੀ ਪਾ ਦਿਆਂਗੇ। ਲਓ ਜੀ, ਥੋੜ੍ਹਾ ਜਿਹਾ ਪਾਣੀ ਪਾਤਾ ਆਪਾਂ। ਹੁਣ ਪਾਣੀ ਪਾ ਕੇ ਕੀ ਕਰਨਾ ਮੈਂ ਜਿੱਥੋਂ ਦੱਸਦਾ ਕਿ ਇਹਦੇ ਵਿੱਚ ਹੁਣ ਆਪਾਂ ਕਟੋਰੀ ਲਵਾਂਗੇ ਤਾਂ ਕੋਰਨ ਫਲੋਰ ਆਪਾਂ ਰੱਖਿਆ ਸੀਗਾ। ਕੋਰਨ ਫਲੋਰ ਹੁਣ ਕੀ ਕਰਾਂਗੇ, ਬਹੁਤਾ ਨਹੀਂ ਪਾਉਣਾ ਗਾ, ਥੋੜ੍ਹਾ ਜਿਹਾ ਕੋਰਨ ਫਲੋਰ ਪਾਉਣਾ ਹੈ ਚਮਚਾ ਕੁ, ਅਤੇ ਇਹਦੇ ਵਿੱਚ ਆਪਾਂ ਪਾਣੀ ਪਾ ਕੇ ਘੋਲ ਲਵਾਂਗੇ। ਲਓ ਜੀ, ਇਹਨੂੰ ਆਪਾਂ ਘੋਲ ਲਿਆ। ਘੋਲਣ ਤੋਂ ਬਾਅਦ ਹੁਣ ਕੀ ਕਰਨਾ, ਥੋੜ੍ਹੀ ਜਿਹੀ ਲੈਮਨੀ ਜਿਹੀ ਦਿੱਖ ਆ ਜਾਵੇ ਤਾਂ ਮੈਂ ਥੋੜ੍ਹੀ ਜਿਹੀ ਇਹ 'ਚ ਨਾ ਹਲਦੀ ਜਿਹੜੀ ਆ ਉਹ ਮੈਂ ਪਾਊਂਗਾ, ਕੋਈ ਜ਼ਿਆਦਾ ਨਹੀਂ, ਥੋੜ੍ਹੀ ਜਿਹੀ ਆਪਾਂ ਸਪਰਿੰਗ ਕਰਾਂਗੇ ਉੱਤੇ ਹਲਦੀ, ਇੱਦਾਂ ਕਰਕੇ ਥੋੜ੍ਹੀ ਜਿਹੀ ਕਰਨੀ ਹੈ। ਹਲਦੀ ਸਪਰਿੰਗ ਕਰਤੀ। ਸਪਰਿੰਗ ਕਰਕੇ ਤਾਂ ਹੁਣ ਇਹਦੇ ਵਿੱਚ ਆਪਾਂ ਜਿਹੜਾ ਇਹ ਕੋਰਨ ਫਲੋਰ ਦਾ ਘੋਲ ਆ ਉਹ ਪਾ ਦਿਆਂਗੇ। ਲਓ ਜੀ, ਘੋਲ ਪਾਉਣ ਤੋਂ ਬਾਅਦ ਇਹਨੂੰ ਆਪਾਂ ਹਿਲਾਵਾਂਗੇ।
ਤੁਸੀਂ ਦੇਖ ਰਹੇ ਹੋ ਬਹੁਤ ਪਿਆਰਾ ਇਹਦਾ ਰੰਗ ਜਿਹੜਾ ਆ ਉਹ ਆ ਚੁੱਕਿਆ ਆ। ਤੇ ਉਹਨੂੰ ਹਿਲਾਉਣ ਤੋਂ ਬਾਅਦ ਜਨਾਬ ਹੁਣ ਆਪਾਂ ਕੀ ਕਰਨਾ ਆ, ਇੱਥੋਂ ਤੱਕ ਨਹੀਂ, ਕਿਉਂਕਿ ਆਪਣਾ ਜਿਹੜਾ ਆ ਹੁਣ ਮਸਾਲਾ ਤਿਆਰ ਸੀ, ਉਹ ਵੀ ਆਪਾਂ ਇਹਦੇ ਉੱਤੇ ਪਾ ਦਿਆਂਗੇ। ਲਓ, ਮਸਾਲਾ ਪਾ ਦਿੱਤਾ ਹੈ। ਤਕਰੀਬਨ ਹੁਣ ਆਪਣਾ ਇਹ ਤਿਆਰ ਬਰ ਤਿਆਰ ਹੈ ਤੇ ਹੁਣ ਇਹਨੂੰ ਆਪਾਂ ਕੱਢ ਲਵਾਂਗੇ। ਲਓ ਜੀ, ਠੀਕ ਹੈ। ਤੇ ਹੁਣ ਇਹ ਤਿਆਰ ਹੈ ਤੇ ਇਹਦੇ ਉੱਤੇ ਆਪਾਂ ਥੋੜ੍ਹਾ ਜਿਹਾ ਧਨੀਆ ਸਪਰਿੰਗ ਕਰ ਦਿਆਂਗੇ। ਲਓ ਜੀ, ਇਸ ਤਰੀਕੇ ਇਹ ਤਿਆਰ ਹੋ ਗਿਆ। ਇਹਨੂੰ ਆਪਾਂ ਕਰ ਦਿੰਨੇ ਬੰਦ ਤੇ ਇਹਨੂੰ ਹੁਣ ਆਪਾਂ ਕੱਢ ਲਵਾਂਗੇ ਬਾਉਲ ਦੇ ਵਿੱਚ। ਲਓ ਜੀ,
ਬਣ ਗਿਆ।
ਹੂੰ ਉਹ ਸਾਡਾ ਜਿਹੜਾ ਲੈਮਨ ਚਿਕਨ ਹੈ ਜਨਾਬ, ਉਹ ਬਿਲਕੁਲ ਤਿਆਰ ਬਰ ਤਿਆਰ ਹੈ। ਉੱਤੇ ਰੱਖ ਲਾਂਗੇ ਔਰ ਇਸ ਤਰੀਕੇ ਨਾਲ। ਲਓ ਜੀ, ਇੱਧਰ ਲੈ ਆਉਂਦੇ ਹਾਂ। ਤਾਂ ਹੁਣ ਇਹ ਲੈਮਨ ਚਿਕਨ ਆਪਣਾ ਤਿਆਰ ਹੈ। ਹੁਣ ਇਸ ਤਿਆਰ ਦੇ ਉੱਪਰ ਜਨਾਬ ਆਪਾਂ ਕੀ ਕਰਨਾ ਹੈ, ਥੋੜ੍ਹਾ ਜਿਹਾ ਅਦਰਕ ਜਿਹੜਾ ਆ ਉਹ ਸਪਰਿੰਗ ਕਰਾਂਗੇ ਔਰ ਫਿਰ ਜਿਹੜਾ ਆ ਇਹਦੇ ਉੱਤੇ ਮਸਾਲਾ ਸਪਰਿੰਗ ਕਰਾਂਗੇ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਇਹਦੇ ਉੱਪਰ ਹੁਣ ਆਪਾਂ ਨਿੰਬੂ ਜਿਹੜੇ ਨੇ, ਲਓ ਜੀ ਸਾਡੇ ਨਿੰਬੂ ਔਰ ਇੱਦਾਂ ਔਰ ਫਿਰ ਇੱਦਾਂ ਔਰ ਫਿਰ ਆਪਾਂ ਇਹਦੇ ਉੱਤੇ ਧਨੀਆ ਜਿਹੜਾ ਆ ਉਹ ਸਪਰਿੰਗ ਕਰ ਦਿਆਂਗੇ। ਲਓ ਜੀ, ਇਸ ਤਰੀਕੇ ਨਾਲ ਜਿਹੜਾ ਆਪਣਾ ਲੈਮਨ ਚਿਕਨ ਹੈ ਉਹ ਤਿਆਰ ਹੋ ਗਿਆ। ਤੇ ਮੈਂ ਉਮੀਦ ਕਰਦਾ ਹਾਂ ਕਿ ਤੁਹਾਨੂੰ ਜਿਹੜੀ ਰੈਸਪੀ ਆ ਇਹ ਵਧੀਆ ਲੱਗੂਗੀ। ਆਹ ਸਮਾਨ ਹੁਣ ਪਾਸੇ ਹਟਾ ਦਿੰਦਾ ਮੈਂ ਜ਼ਰਾ।
ਲਓ ਜੀ, ਅਸੀਂ ਹੁਣ ਤੁਹਾਨੂੰ ਖਾ ਕੇ ਵੀ ਦਿਖਾਉਂਦੇ ਹਾਂ ਕਿ ਲੈਮਨ ਚਿਕਨ ਜਿਹੜਾ ਆ ਕਿਸ ਤਰੀਕੇ ਦਾ ਬਣਿਆ ਆ, ਤੁਸੀਂ ਗੌਰ ਕਰੋ। ਔਰ ਮੈਂ ਇੱਕ ਹੋਰ ਚੀਜ਼ ਤੁਹਾਨੂੰ ਦੱਸਣੀ ਚਾਹੁੰਦਾ ਹਾਂ ਕਿ ਇਹ ਇੰਨਾ ਨਰਮ ਬਣਿਆ ਆ, ਤੁਸੀਂ ਦੇਖ ਰਹੇ ਹੋ ਕਿ ਬਿਲਕੁਲ ਜਿਹੜਾ ਆ ਨਰਮ ਨਰਮ ਅਸੀਂ ਹੱਥਾਂ ਦੇ ਵਿੱਚ ਟੁੱਟ ਰਿਹਾ ਹੈਗਾ ਆ ਔਰ ਬਹੁਤ ਵਧੀਆ ਚੀਜ਼ ਆ। ਦੇਖੋ, ਇੰਨਾ ਨਰਮ ਹੈ ਹੱਥਾਂ ਦੇ ਵਿੱਚ ਕਿ ਜਦੋਂ ਤੁਸੀਂ ਖਾਓਗੇ, ਬਣਾਓਗੇ ਤੇ ਬਹੁਤ ਮਜ਼ੇਦਾਰ ਹੋ ਜਾਏਗਾ। ਹੂੰ ਵਾਹ ਵਾਹ, ਹੂੰ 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 ਹੂੰ, ਮਜ਼ੇਦਾਰ। ਤੇ ਲੈਮਨ ਚਿਕਨ ਆਪਣਾ ਬਿਲਕੁਲ ਤਿਆਰ ਬਰ ਤਿਆਰ ਹੈ, ਜੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ। ਔਰ ਤੁਸੀਂ ਇਸ ਤਰੀਕੇ ਨਾਲ ਬਹੁਤ ਆਸਾਨ ਤਰੀਕਾ ਆ, ਤੁਸੀਂ ਆਪਣੇ ਘਰ ਦੇ ਵਿੱਚ ਇਸ ਨੂੰ ਬਣਾ ਕੇ ਖਾ ਸਕਦੇ ਹੋ। ਬਿਲਕੁਲ ਰੈਸਟੋਰੈਂਟ ਵਰਗਾ ਲੈਮਨ ਚਿਕਨ ਬਣੂਗਾ, ਕਿਉਂਕਿ ਘਰ ਦੇ ਹੁਣ ਦੇਸੀ ਘਿਓ ਪੈ ਗਿਆ ਵਿੱਚ, ਦਹੀਂ ਪੈ ਗਿਆ, ਹੋਰ ਕਾਫੀ ਸਾਰਾ ਸਮਾਨ ਪੈ ਗਿਆ। ਤਾਂ ਘਰ ਦੇ ਵਿੱਚ ਜਦੋਂ ਅਸੀਂ ਬਣਾਉਂਦੇ ਹਾਂ ਦੋਸਤੋ, ਤੇ ਸਾਨੂੰ ਪਤਾ ਹੁੰਦਾ ਕਿ ਕੀ ਕੀ ਚੀਜ਼ ਪਾਈ ਆ, ਤੇ ਇਸ ਕਰਕੇ ਉਹ ਚੀਜ਼ ਹਾਈਜੈਨਿਕ ਬਣ ਜਾਂਦੀ ਆ। ਔਰ ਤੁਸੀਂ ਇਹਨੂੰ ਆਪਣੇ ਘਰ ਜ਼ਰੂਰ ਟਰਾਈ ਕਰਕੇ ਦੇਖਣਾ ਕਿ ਕਿਸ ਤਰੀਕੇ ਦਾ ਬਣਦਾ ਤੁਹਾਡਾ ਲੈਮਨ ਚਿਕਨ ਔਰ ਤੁਹਾਡੇ ਲਈ ਹਾਈਜੈਨਿਕ ਵੀ ਆ। ਸੋ ਇਸੇ ਤਰ੍ਹਾਂ ਦੀਆਂ ਹੋਰ ਰੈਸਪੀਆਂ ਅਸੀਂ ਲਿਆਉਂਦੇ ਰਹਾਂਗੇ ਔਰ ਤੁਸੀਂ ਸਾਨੂੰ ਦੱਸਣਾ ਹੈ ਕਿ ਕਿਸ ਤਰੀਕੇ ਲੱਗਦੇ ਨੇ ਸਾਡੇ ਪ੍ਰੋਗਰਾਮ, ਔਰ ਆਪਣੇ ਜੋ ਵਿਚਾਰ ਨੇ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਆ ਕਰੋ। ਔਰ ਚੈਨਲ ਨੂੰ ਇੱਕੋ ਹੀ ਲੋੜ ਹੈ ਜੀ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦੇ ਉੱਤੇ ਜ਼ਰੂਰ ਕਲਿੱਕ ਕਰੋ ਔਰ ਤੁਹਾਨੂੰ ਸਾਡੀਆਂ ਨੋਟੀਫਿਕੇਸ਼ਨ ਜਿਹੜੀਆਂ ਆ ਉਹ ਮਿਲਦੀਆਂ ਰਹਿਣਗੀਆਂ।